ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਮੈਂ ਤੇ ਮੇਰਾ ਮੋਟੂ ਆਪਾਂ ਚੱਲੇ ਜਿਮ। Anhadh ਨੂੰ ਹੋਈ ਅੱਜ ਛੁੱਟੀ। ਆ ਬੰਦ ਕਰ ਲਾ, ਉੱਪਰ ਠੰਡ ਲੱਗੂਗੀ ਐਕਟਿਵਾ ਤੇ। ਆਪਾਂ ਚੱਲੇ ਐਕਟਿਵਾ ਤੇ ਦੋਵੇਂ ਜਣੇ।
ਐਰੋਪਲੇਨ।
ਉਹ ਪਲੇਨ ਲੰਘ ਗਿਆ ਜੀ। ਆਪਾਂ ਹੁਣ ਜਿਮ ਚੱਲੇ ਆ ਤੇ ਅੱਜ ਛੁੱਟੀ, ਛੁੱਟੀ ਕਰਕੇ ਲੇਟ ਹੋ ਗਏ ਆਪਾਂ, ਲੇਟ ਉੱਠੇ ਤੇ ਲੇਟ ਚੱਲੇ ਹੁਣ। Anhadh ਕਹਿੰਦਾ ਮੈਂ ਵੀ ਜਾਣਾ, ਮੈਂ ਤੇ ਵਿਖਾ ਕੇ ਲਿਆਉਣਾ ਜਿਮ ਤੈਨੂੰ ਆਪਣਾ ਕਿੱਦਾਂ ਦਾ।
ਮੈਂ ਪਹਿਲਾਂ ਵੀ ਗਿਆ ਸੀ।
ਗਿਆ ਹੈ ਕਿਤੇ ਲੱਗੇ ਵੀ?
ਹਾਂ।
ਆ ਕੀ ਲੱਗਾ?
ਉਹ।
ਮੂੰਹ ਮਾੜਾ ਜਿਹਾ ਸਾਫ਼ ਕਰ ਲਾ। ਖੁਸ਼ ਹੋ ਜਾਂਦਾ ਨਾ ਤੈਨੂੰ ਮਿਲ ਕੇ।
ਆਂਦੀ ਹੈਪੀ ਬਰਥਡੇ ਤੁਹਾਨੂੰ ਨੀ ਚਾਚੀ ਸੱਦਣਾ ਤੇ ਗੁਰਨਾਜ਼ ਕੱਲੇ ਨੀ ਸੱਦਣਾ।
ਕਾਲਰ ਫੜ ਲਿਆ ਇਹਨੇ ਤੇਰਾ।
ਆਂਦਾ ਮੈਂ ਜਾਣ ਨਹੀਂ ਦੇਣਾ। ਆਂਦਾ ਮੈਂ ਤੈਨੂੰ ਜਾਣ ਦੇਣਾ।
ਸਾਨੂੰ ਨਹੀਂ ਸੱਦਣਾ Anhadh।
ਤੂੰ ਕਹਿੰਦਾ ਚੱਲਿਆ?
ਆਪਾਂ ਨੂੰ ਨੀ ਸੱਦਣਾ।
ਮੈਂ ਨਿਸ਼ਾਨ ਸਾਹਿਬ ਲੈਣ ਕੱਲ ਰਹਿ ਗਿਆ।
ਕਿਹੜਾ ਇਹ ਗੁਰਦੁਆਰਾ ਸਾਹਿਬ ਦਾ?
ਆ ਰੇੜੂ ਸਾਹਿਬ ਦਾ।
ਅੱਛਾ, ਰੇੜੂ ਸਾਹਿਬ ਦਾ।
ਮੇਰਾ ਪੁੱਤੂ, ਮੇਰਾ ਪੁੱਤੂ ਹੀ, ਇਹ ਪੁੱਤੂ ਹੀ ਪੁੱਤੂ।
ਪਤਾ ਕਿੱਥੋਂ ਕਿਉਂ ਮਿਲਦਾ?
ਦਰਬਾਰ ਸਾਹਿਬ ਲਾਗੋਂ ਮਿਲਦੇ ਹੁੰਦੇ।
ਆਪਾਂ ਚੱਲੀਏ।
ਚਲੋ ਜੀ।
ਗੱਲ ਸੁਣੋ, Anhadh ਆਂਦੀ ਮੈਨੂੰ ਗਿਫਟ ਲੈ ਦਿਓ।
ਕੀ?
ਕਿਹੜਾ ਸੂਟ ਹੈ? ਸਾਨੂੰ ਕਿਹੜੇ ਨਾਂ ਲੈਣੇ ਹੁੰਦੇ?
ਇਹਦੇ ਵਾਂਗਾ ਉਹ।
ਨਹੀਂ, ਨਾਂ ਲੈ ਕੇ ਦੱਸ ਨਾ।
ਕੀ ਪਤਾ?
ਪੁੱਤ ਜੀ ਬੇਬ ਵਾਲਾ।
ਬੇਬ ਵਾਲਾ।
ਤੂੰ ਪਤਾ ਨਿੱਕੇ ਹੁੰਦੇ ਨੇ ਕਿੰਨੇ ਪਾਏ ਉਹਦੇ ਨਾਲ ਦੇ।
ਸੂਟ।
ਨਿੱਕੇ ਬੱਚੇ ਪਾਉਂਦੇ ਉਹਦੇ।
ਬੇਬੇ ਵਾਲਾ ਲੈ
ਇਹ ਸੋਹਣਾ ਲੱਗਦਾ ਵਾ।
ਅੱਛਾ।
ਇਹੋ ਜਿਹਾ।
ਤੇਰੇ ਲਾ ਕੇ ਨੇ।
ਅੱਛਾ, ਅੱਛਾ।
ਹਾਂ, ਮਿਲ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ। ਉਹ ਡਿਆ ਥੱਲੇ ਜ਼ੋਰ ਮਾਰਨ। ਚੱਲੀਏ ਗੁਰਨਵਾਜ? ਜਾਣਾ ਹੀ ਆ, ਚੱਲੀਏ।
ਜਿਮ ਜਾਣਾ ਈ?
ਆ ਜਿਮ ਲੈ ਕੇ ਜਾਵਾਂ ਤੈਨੂੰ। ਚਲ ਆ ਚੱਲੀਏ ਨਾ, ਟਾਈਮ ਬੜਾ ਹੋ ਗਿਆ, ਆ ਜਾ।
Bye bye.
Bye ਜੀ, ਬਾਏ ਜੀ, ਬਾਏ ਜੀ। ਟੈਂ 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 ਟੈਂ। ਆਵੇ ਮੁੰਡੇ ਦਾ ਪਾਪਾ ਡਿਸਕੋ। ਚਲੋ, ਬਾਏ।
ਬਾਏ ਗੁਰਨਵਾਜ।
ਧੁੱਪ ਬੜੀ ਨਿਕਲੀ ਹੈ ਨਾ ਉਹਨਾਂ ਤੇ। ਮੈਂ ਤਾਂ Anhadh ਹੁਣੇ ਜਿਮ ਤੋਂ ਬਾਹਰ ਆਏ ਆ। ਆ ਪਿੱਛੇ ਸਾਡਾ ਜਿਮ ਆ, ਬੇਸਮੈਂਟ ਦੇ ਵਿੱਚ ਹੈ ਹਨਾ ਉਹਨਾਂ ਦਾ, ਦੀ ਓਪਨ ਬਾਕਸ ਪੰਜਾਬ। ਇਹ ਅੰਮ੍ਰਿਤਸਰ ਦਾ ਪਹਿਲਾ ਜਿਮ ਹੈ ਜਿਹੜਾ ਦੂਜਾ ਆ ਕ੍ਰੋਸਫਿਟ ਦਾ, ਹੈਨਾ।
ਆ ਜਿਮ ਵਾਲਿਆਂ ਦਾ ਹਾਲ ਵੇਖ ਲਓ, ਲਾ ਕੇ ਜਿਮ ਤੇ ਮੂਲੀ ਵਾਲੇ ਪਰੌਂਠੇ ਆਣ ਕੇ। ਤੁਸੀਂ ਪਤਲੇ ਹੋਣਾ।
ਹੋ ਜਾਣਾ ਬਸ, ਕੱਲ ਤੋਂ ਬੰਦ ਹੈ ਡਾਈਟ ਬਸ।
ਰੋਜ਼ ਹੀ?
ਬਸ ਕੱਲ ਤੋਂ ਡਾਈਟ ਸ਼ੁਰੂ।
ਕੱਲ ਨੂੰ ਕਰੇਲੇ ਖਵਾਉਣੇ ਤੁਹਾਨੂੰ।
ਆਹੋ।
ਕੱਲ ਤੋਂ ਡਾਈਟ ਸ਼ੁਰੂ ਬਸ।
ਨਹੀਂ, ਉਹ ਸ਼ਾਮ ਨੂੰ ਬਣਾ ਲੈਣੇ ਆ।
ਜਿੰਨੇ ਭਾਰ ਘਟਾਉਣਾ ਹੁੰਦਾ ਨਾ ਜਾਂ ਜਿੰਨੇ ਵੇਟ ਲੌਸ ਕਰਨਾ ਹੁੰਦਾ ਹੈ, ਕੋਈ ਵੀ ਆ, ਉਹਨੇ ਕਦੀ ਨਹੀਂ ਕਿਹਾ ਵੀ ਮੈਂ ਡਾਈਟ ਕਰਨ ਡਿਆ ਜਾਂ ਕਿੱਦਾਂ। ਉਹਦਾ ਇਹੋ ਹੁੰਦਾ ਬਸ ਕੱਲ ਤੋਂ।
ਕੱਲ ਤੋਂ, ਕੱਲ।
ਉਹ ਕੱਲ ਨਹੀਂ ਹੁੰਦਾ।
ਇੱਧਰ ਚੱਲੇ ਹਸਪੀਟਲ ਤੇ ਇੱਧਰ Anhadh। Anhadh, ਕਿੱਦਾਂ ਲੱਗਾ ਜੀ ਪਰੌਂਠਾ? ਆਇਆ ਮਜ਼ਾ? ਹੈਂ?
ਘਿਓ ਜ਼ਿਆਦਾ ਦੇਤਾ।
ਕੀ ਦੇਤਾ?
ਘਿਓ ਜ਼ਿਆਦਾ।
ਘਿਓ ਜ਼ਿਆਦਾ।
ਕੰਬਾਈਨਾਂ ਤੁਸੀਂ ਵੇਖ ਸਕਦੇ ਜੀ ਹੁਣ ਜਿੱਦਾਂ ਹੋ ਗਈਆਂ ਸਟਾਰਟ ਚੱਲਣੀਆਂ, ਧੁੱਪਾਂ ਲੱਗ ਗਈਆਂ ਬੜੀਆਂ ਵਧੀਆ ਦੋ ਕੁ। ਤੇ ਇਹਨਾਂ ਧੁੱਪਾਂ ਤੋਂ ਬਾਅਦ ਹੁਣ ਜਿਹੜਾ ਕਣਕਾਂ ਦੀ ਜਿਹੜੀ ਵਾਢੀ ਆ ਫੇਰ ਸ਼ੁਰੂ ਹੋ ਗਈ ਆ। ਤੇ ਆਹ ਜਿਹੜਾ ਨਾੜ ਰਹਿ ਗਿਆ ਇਹਦਾ, ਜਿਹੜਾ ਤੂੜੀ ਬਣਾਉਣ ਵਾਲਾ, ਇਹ ਗਿੱਲਾ ਆ, ਇਹਨੂੰ ਫੋਲਣਾ ਪੈਣ ਡਿਆ ਹੁਣ। ਬਾਰ-ਬਾਰ ਫੋਲਣ ਡਏ ਵਿਚਾਰੇ ਕਿਸਾਨ ਹੁਣ ਇਹਨਾਂ ਨੂੰ। ਕੰਬਾਈਨਾਂ ਨੇ ਆਪ ਕੋਈ ਜ਼ੋਰ ਫੜ ਲਿਆ ਫੇਰ ਇੱਕ ਵਾਰੀ। ਤੇ ਦਿਨ 5-7 ਹੋਰ ਲੱਗਣੇ ਬਸ, ਛੇਤੀ ਵਾਢੀ ਖਤਮ ਹੋ ਜਾਣੀ।
ਕੀ ਜਾਂਦਾ ਅੰਦਰ ਮੰਜੇ ਤੇ ਬੈਠਾ ਬੰਦਾ।
ਅੱਜ ਆਏ ਆ ਅਨਹਦ ਦੀ ਦਾਦੀ ਦਾਦੂ ਮੱਲੂ ਨੰਗਲ ਤੋਂ। ਤੁਸੀਂ ਇਹਨਾਂ ਨੂੰ ਤਾਂ ਜਾਣਦੇ ਜੋ, ਸਾਡੀ ਬਿੰਦਰ ਮਾਸੀ।
ਆਹੋ, ਕੀ ਮਾਸੀ?
ਬਿੰਦਰ ਦੇ ਮੰਮੀ ਤੇ ਕਵਲ ਦੇ ਸਾਸੂ ਮਾਂ।
ਨਾਲ ਗੁਰਬਣ।
ਨਾਲ ਗੁਰਬਨ। ਗੁਰਬਨ, ਅੱਜ ਕਿੱਥੇ ਆਇਆ? ਨਾਨੂ ਦਾ ਪਤਾ ਲੈਣ ਆਇਆ?
ਨਾਨੂ ਦਾ ਪਤਾ ਲੈਣ ਆਇਆ।
ਹੈ?
ਰਹਿਮਤ ਆਂਦਾ ਵਾ, ਮੈਂ ਤਾਂ ਨਾਨੂ ਦਾ ਪਤਾ ਲੈ ਆਇਆ ਮੰਮਾ, ਦਾਦੀ।
ਅੱਛਾ।
ਨਾਨੂ ਦਾ ਤਾਂ ਮੈਂ ਜੱਫੀ ਪਾ ਕੇ ਆਇਆ, ਤੁਸੀਂ ਰਹਿਣ ਦਿਓ, ਤੁਹਾਡੇ ਦਾ ਪਤਾ ਲੈ ਹੀ ਆਇਆ ਵਾ। ਮੈਂ ਨਹੀਂ ਪੁੱਤ, ਤੂੰ ਆਪਣੇ ਮੁੰਡੇ ਦਾ ਲੈ ਕੇ ਆਇਆ, ਅਸੀਂ ਆਪਣੇ ਮੁੰਡੇ ਦਾ ਲੈ ਕੇ ਆਉਣਾ ਪਤਾ।
ਗੁਰਬਨ ਨੂੰ ਪਤਾ ਲੈਣ ਆਇਆ।
ਆ ਗੁਰਬਣ ਹੀ ਆਇਆ, ਗੁਰਬਣ ਹੀ ਆਇਆ।
ਜਾਣਾ?
ਚੱਲ ਹੁਣ ਚੱਲ।
ਜਾਣਾ ਹੀ ਨਹੀਂ।
ਸੈਂਡਲ ਉੱਧਰ ਜਾਂਦੇ ਸੀ। ਖੜੇ ਹੋ, ਸੈਂਡਲ ਪਾਈਏ।
ਉਰੇ ਮੈਨੂੰ ਚੁੱਕ ਕੇ ਰਖਾ ਤੇ ਵੇ ਤੇ
ਡੈਡੀ ਦੀ ਭੈਣ ਆ ਗਈ ਫੇਰ ਪਤਾ ਲੈਣ। ਜੀ ਨੀ ਲੱਗਾ ਭੈਣ?
ਮੇਰਾ ਲੱਕ ਦੋਹਰਾ ਹੋ ਗਿਆ।
ਮੈਂ ਤਾਂ ਪਤਾ ਹੈ ਭੈਣ।
ਮੈਂ
ਨਾਈ ਦੇ ਕੀ ਹੁੰਦਾ ਵਾ?
ਲੱਕ ਤੋਂ।
ਲੱਕ ਪੀੜ ਬੜੀ
ਤੇ ਅੱਜ ਚੱਲ ਗਏ ਹਾਂ ਗ੍ਰੈਂਕੋਟ ਰਾਤ ਨੂੰ ਹੀ ਬਾਅਦ ਚ।
ਹੋਰ ਹਰਬੀਰ, ਕੀ ਹਾਲ ਆ?
ਉਹ ਵਧੀਆ ਜੀ।
ਹੋ ਗਈਆਂ ਤਿਆਰੀਆਂ?
ਹਾਂਜੀ, ਹਾਂਜੀ।
ਲੱਗ ਜੂ ਜੀ?
ਵੇਖੋ।
ਵਹੁਟੀ ਨੂੰ ਫੇਰ ਮਿਲੇਗਾ ਦਿੱਲੀ ਜਾ ਕੇ?
ਜੀ ਕਿੱਥੇ ਲੱਗਦਾ ਹੁੰਦਾ ਬਾਹਰ ਜਾ ਕੇ।
ਬਾਹਰ ਜਾ ਕੇ ਕਿ ਵਿਆਹ ਕਰਾ ਕੇ?
ਵਿਆਹ ਕਰਾ ਕੇ ਵੀ ਔਖਾ ਹੋ ਜਾਣਾ।
ਜਿੰਨੀ ਹੈਗੀ ਸਾਂਭੀ।
ਹੁਣ ਜਾਣ ਲੱਗਿਆ ਮਿਲ ਕੇ ਜਾਏਗਾ ਰਮਨ ਨੂੰ, ਹਨਾ?
ਹਾਂਜੀ।
ਅਨੰਦ ਨੂੰ ਹੁਣ ਵੱਜਣ ਲੱਗ ਗਈਆਂ, ਖੇਡੂਗੀ ਓਨਾ ਚਿਰ ਜਿੰਨਾ ਚਿਰ ਨਾਈਤ ਇੱਥੇ ਹਨਾ। ਅਨੰਦ, ਤੇਰੀ ਉੱਥੇ ਟਿਊਸ਼ਨ ਰਖਾ ਦਈਏ, ਇੱਥੇ ਨਾਈਤ ਜਾਂਦੀ। ਨਾਈਤ ਵਧੀਆ ਪੜ੍ਹਾਉਂਦੀ ਨਾ ਉਹ?
ਦੁਕਾਨ ਤੇ।
ਆਹੋ, 4 ਵਜੇ ਤੋਂ 6 ਵਜੇ ਤੱਕ ਪੜ੍ਹਾਉਂਦੀ।
ਸਹੀ ਆ, ਪੜ੍ਹਾਉਂਦੇ ਮਾਂ ਪਿਓ।
ਰਫ ਕਾਪੀ ਹੈਗੀ ਆ।
ਕਨਵੈਂਟ ਸਕੂਲ ਲੱਗੀ।
ਇਨਾਇਤ ਹੋ।
ਮੈਂ ਅੱਗੇ ਹਰਬੀਰ ਨੂੰ ਕਹਿਣ ਦੀ ਜੀ ਕਰਨ ਦੇ ਜਾਣ ਨੂੰ।
ਆ ਪਾ ਕੇ ਘੁੰਮੀ ਇੱਕ ਦੂਜੇ ਬੂਟ ਪਾ ਕੇ।
ਜੀ ਕਿੱਥੇ ਕਰਦਾ?
ਕਹਿੰਦਾ ਦਿਲ ਕਿੱਥੇ ਲੱਗਦਾ, ਮੈਂ ਕਿਹਾ ਵਿਆਹ ਕਰਾ ਕੇ।
ਲੱਗਦਾ ਕਿ ਕਰਦਾ?
ਉਹ ਆ ਗਏ ਕਵਲ ਦਾ ਪ੍ਰਾਹੁਣਾ।
ਐਰਕੀ ਗਰਮੀਆਂ ਦੇਖਣੀ ਪੈਂਦੀਆਂ।
ਕਵਲ ਦਾ ਪ੍ਰਾਹੁਣਾ ਆ ਗਿਆ ਤੇ ਮਗਰ ਕੌਣ ਆ ਗਈ? ਦੋ ਬੀਬੀਆਂ ਲਈ ਆਉਂਦੇ ਆ।
ਹਾਂਜੀ, ਹਾਂਜੀ।
ਕਵਲ ਤੇ ਕਵਲ ਦਾ ਪ੍ਰਾਹੁਣਾ। ਸਤਿ ਸ਼੍ਰੀ ਅਕਾਲ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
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 ਆਇਆ ਪੁੱਤ।
ਫੋਨ ਹੀ ਬੜੇ ਆਉਂਦੇ ਤੇ। ਹੋਰ ਸੁਣਾ, ਕੀ ਹਾਲ ਚਾਲ ਕਵਲ?
ਵਧੀਆ।
ਵਧੀਆ।
ਠੰਡ ਬੜੀ ਹੋ ਗਈ ਦੀ ਬਾਹਰ।
ਠੰਡ ਹੋ ਗਈ? ਕੋਟੀ ਪਾ ਕੇ ਆਈ ਹੋਣੀ ਤੂੰ, ਮੈਨੂੰ ਪਹਿਲਾਂ ਪਤਾ।
ਠੰਡ ਹੋ ਗਈ ਆ। ਛੋਟੇ ਕੀ ਠੰਡ ਹੋ ਗਈ ਆ।
ਆਹ ਮੇਰੇ ਆਂਟੀ ਵੀ ਉੱਥੋਂ ਹੀ ਆਏ ਆ, ਇਹ ਕੁਛ ਵੀ ਨੀ ਲੈ ਕੇ ਆਏ, ਪਤਲਾ ਸੂਟ ਪਾਇਆ।
ਆਹ ਠੰਡ ਲੱਗਣ ਡਈ।
ਅਸੀਂ ਅੱਧ ਚ ਆ ਨਾ ਇਹਨਾਂ ਦੇ ਚ।
ਆਂਟੀ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ।
ਹਾਂ, ਕੱਲ ਰੋਟੀ ਬਣਾ ਕੇ ਗਏ ਸੀ, ਅੱਜ ਖਾਧੀ ਆ।
ਕੀ ਯਾਰ ਵੀਰ?
ਆਂਦਾ ਕੱਲ ਦੀ ਰੋਟੀ ਅੱਜ ਖਾਧੀ ਹੈ।
ਆ ਪੁਰਾਣੀਆਂ ਖੁਰਾਕਾਂ।
ਇਹੋ ਜਿਹਾ ਪੁਰਾਣੀਆਂ
ਆਂਦਾ
ਸਹੀ ਗੱਲ।
ਖੁਰਾਕਾਂ ਕਿਹੜੀ ਖਾਣੀ।
ਮੈਂ ਕਿਹਾ ਆਖਣ ਹੌਲੀ ਜਿਹੀ ਮੇਰੇ ਕੰਨ 'ਚ ਆਖੀ ਜਾਂਦਾ, ਕਹਿੰਦਾ ਦਿੱਲੀ ਤੱਕ ਤੇ ਜੀ ਕਰਦਾ ਜਾਣ ਨੂੰ, ਗਾਂਹ ਨਹੀਂ ਕਰਦਾ।
ਦਿੱਲੀ ਤੱਕ ਵੋਟੀ ਜੂ ਆ।
ਕਹਿੰਦਾ ਦਿੱਲੀ ਤੱਕ ਤੇ ਜੀ ਕਰਦਾ ਪਰ ਗਾਂਹ ਨਹੀਂ ਕਰਦਾ।
ਹਰ ਵੀਰ ਭਾਵੇਂ ਨਾਲ ਹੀ ਲੈ ਜਾਏ ਦਿੱਲੀੋਂ।
ਕਹ ਜਾਣ ਦਿੰਦੇ ਤਾਂ ਡਿਊਟੀ ਵਾਲੇ, ਕਹਿ ਡਿਊਟੀ ਵਾਲੇ ਜਾਣ ਦਿੰਦੇ।
ਆਹ ਆਧਾਰ ਕਾਰਡ ਤੇ ਜਾਣ ਦਿੰਦੇ ਤੇ ਲੈ ਜਾਣਾ। ਆ।
ਹੈਲੋ।
ਵੱਡਾ ਤੇ ਬਾਪ ਨੇ ਕੋਈ ਕਰ ਲੋ ਹੈ।
ਵੇਖੋ ਕਿੰਨੀਆਂ ਰੌਣਕਾਂ ਲੱਗੀਆਂ, ਬਾਪੂ ਦਾ ਪਤਾ ਲੈਣ ਆਏ।
ਤੇ ਉਹ ਆਂਦਾ ਫਿਰ ਵੱਢ ਲੋ ਹੈ।
ਹਾਂ।
ਤੇ ਉਹ ਆਂਦੇ ਆ ਗੋਭੀ ਦਾ ਫੁੱਲ ਜਿਹੜੀ।
ਓਦਾਂ ਸਸਤੇ ਵਿੱਚ ਇਹਦੇ ਤੁਹਾਨੂੰ 2000 ਦਾ।
ਹਾਂ, ਮੁੰਡਾ ਬਾਹਰ ਚੱਲਿਆ ਨਾ,
ਆਹੋ, ਮੁੰਡਾ ਬਾਹਰ ਚੱਲਿਆ ਸਗੋਂ ਹੁਣ ਲੈ ਕੇ ਜਾਣਾ, ਹੁਣ ਕਿਹੜਾ ਉਹਨੇ ਦੇ ਕੇ ਜਾਣਾ ਕੁਛ।
ਸਾਮੀ ਦੇ ਹਿਸਾਬ ਨਾਲ ਰੇਟ ਹੁੰਦਾ ਨਾ, ਦੱਸ ਦੇ ਨਹੀਂ, ਸਾਮੀ ਦੇ ਹਿਸਾਬ ਨਾਲ ਰੇਟ ਹੁੰਦਾ ਨਾ।
ਆਹੋ, ਇਹ ਵੀ ਹੈ। ਨਹੀਂ, ਰੰਗ ਜਿਹਾ ਬਾਬਾ ਲੱਗਿਆ ਮੈਨੂੰ, ਮੈਂ
ਲੈ ਲਓ, ਲੈ ਲਓ, ਸਸਤਾ ਹੀ।
ਹੂੰ।
ਧੁੱਪ ਕਰਕੇ।
ਇੱਧਰ ਦੋ ਚਾਚੇ ਤੇ ਇਕੱਲਾ ਭਤੀਜ ਬਾਰੇ ਨਹੀਂ ਆਉਣ ਦਿੰਦੇ ਆ ਚਾਚਿਆਂ ਨੂੰ, ਹਨਾ।
ਹਾਂ, ਭਤੀਜਾ ਬਹੁਤ ਬੁਰਾ, ਭਤੀਜਾ ਬਹੁਤ ਖਰਾਬ ਆ।
ਭਤੀਜਾ ਕਿਹੜੀ ਗੱਲ ਖਰਾਬ ਆ। ਇੱਧਰ ਮੁਕਾਬਲਾ ਹੋਣ ਦਿਆ ਮੈਨੂੰ ਲੱਗਦਾ ਡਰਾਇੰਗ ਦਾ।
ਨਹੀਂ, ਨਹੀਂ ਤੇ ਨਹੀਂ, ਇਹਨੇ ਮੇਰੀ ਬਣਾ ਕੇ ਦਿੱਤੀ ਆ।
ਕਿਹਦੀ ਅੱਛੀ ਆ ਡਰਾਇੰਗ? ਅਨਾਇਤ ਦੀ। ਵਾਓ, ਬੜੀ ਸੋਹਣੀ।
ਆਪਾਂ ਸੋਚਦੇ ਹਾਂ ਇੰਨੇ ਇੱਥੇ ਬਣਾਉਣੀ।
ਦੋਵਾਂ ਦੀਆਂ ਸੋਹਣੀਆਂ ਵਾ। ਨਹੀਂ, ਤੂੰ ਵੀ ਕਾਫੀ ਕਰਦੀ ਹੁੰਦੀ ਡਰਾਇੰਗ।
ਹੂੰ।
ਹੂੰ ਹੂੰ ਅਨੰਦ ਬੜੀ ਕਰਦੀ ਹੁੰਦੀ, ਅਨੰਦ ਪੱਤਿਆਂ ਤੇ ਵੀ ਕਰਦੀ ਹੁੰਦੀ।
ਪੱਤਿਆਂ ਤੇ ਵੀ ਕਰਦੀ ਹਾਂ ਮੈਂ ਡਰਾਇੰਗ। ਜੇ ਮੇਰਾ ਕੋਈ ਬੁੱਕ ਜਾਂ ਫਿਰ ਕਾਪੀ ਖੋਲਣ ਦਾ ਨਾ ਨਾ ਜੀ ਕਰੇ, ਫਿਰ ਮੈਂ ਪੱਤਿਆਂ ਤੇ ਕਰ ਲੈਂਦੀ। ਬੜਾ ਮਜ਼ਾ ਆਉਂਦਾ।
ਲਓ ਜੀ, ਇੱਧਰ ਆਪਾਂ ਵੀਡੀਓ ਬਣਾ ਲਈ ਆ ਤੇ ਸੂਟ ਸਾਡੇ ਜਿਹੜੇ ਆ ਉਹ ਪੈਕ ਹੋ ਕੇ ਗੱਡੀ 'ਚ ਆਪਾਂ ਰੱਖ ਦੇਣ ਲੱਗੇ, ਸਵੇਰੇ ਮਾਰਨਿੰਗ ਟਾਈਮ ਲੈ ਜਾਣੇ। ਇਹ ਸੂਟ ਬੁੱਕ ਆਇਆ, ਇਹਨੂੰ ਹੱਥ ਨਹੀਂ ਲਾਉਣਾ।
ਕਿੱਡਾ ਸੋਹਣਾ ਨਾ,
ਇਹਦੀ ਪੇਮੈਂਟ ਆਈ ਹੈ ਐਡਵਾਂਸ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਤੁਹਾਨੂੰ ਪਤਾ।
ਕਿੱਡਾ ਸੋਹਣਾ।
ਪੇਮੈਂਟ ਇਹਦੀ ਜਿਹੜੀ ਆਨਲਾਈਨ ਐਡਵਾਂਸ ਹੈ, ਕੈਸ਼ ਔਨ ਡਿਲੀਵਰੀ ਦੀ ਹੈਗੀ। ਹਾਂ, ਠੰਡ ਹੋ ਗਈ ਹੁਣ,
ਠੰਡ ਹੋ ਗਈ ਆ।
ਬਾਹਰ ਠੰਡ ਦੇ ਵਿੱਚ।
ਠੰਡ ਬੜੀ, ਰਾਤੀ ਮੈਂ ਵੀ ਆਇਆ, ਬੜੀ ਠੰਡ ਲੱਗਦੀ।
ਪਾਪਾ, ਹੁਣ ਗਰਮੀ ਸ਼ੁਰੂ ਹੁੰਦੀ ਤੇ ਠੰਡ ਆ ਗਈ।
ਹਾਂ,
ਆਹੋ, ਐਤਕੀ ਠੰਡ ਲੰਮੀ ਹੋ ਗਈ ਹਨਾ।
ਮੀਂਹ ਪੈ ਗਿਆ ਨਾ, ਮੀਂਹ। ਠੰਡ ਲੰਬੀ ਹੋ ਗਈ ਵਾਕਈ ਯਾਰ।
ਪਾਪਾ, ਇੱਕ
ਆਹ
ਨਹੀਂ, ਗਰਮੀ ਵੀ ਬੜੀ ਆਊਗੀ ਯਾਰ ਕਿ ਜੇ ਠੰਡ ਹੈ ਗਰਮੀ ਬੜੀ ਆਊਗੀ।
ਗੱਲ ਦੱਸਾਂ, ਗਰਮੀ ਗਰਮੀ ਆਉਂਦੀ ਸੀ, ਸਰਦੀ ਜਾਂਦੀ ਸੀ, ਤੇ ਦੋਵਾਂ ਦੀ ਇੱਕ ਦੂਜੇ 'ਚ ਟੱਕਰ ਹੋ ਗਈ ਤੇ ਕਿਸੇ ਨੂੰ ਚੇਤਾ ਹੀ ਨਹੀਂ ਆਇਆ ਕੌਣ ਜਾਂਦੇ ਸੀ, ਕੌਣ ਆਉਂਦੇ ਸੀ।
ਗਰਮੀ ਪੈਣੀ ਤਾਂ ਹੈਗੀ ਬੜੀ। ਵਾਕਿਆ ਇਦਾਂ ਹੀ ਹੋ ਗਈ
ਸਰਦੀ ਨੇ ਨਾ ਆਪਾਂ ਲੰਘ ਗਈ ਆ।
ਇਹ ਤੁਮਨੇ ਬਹੁਤ ਅੱਛੀ।
ਜੇ, ਬੜੀ ਅੱਛੀ ਬਾਤ ਕਰੀ ਆਪਨੇ।
ਮਜ਼ਾ ਆ ਗਿਆ ਸੁਣ ਕੇ।
ਹਾਂ ਜੇ, ਬਹੁਤ ਅੱਛੀ ਬਾਤ ਕਹੀ ਆਪਨੇ।
ਚਲੋ ਚੰਗਾ ਜੀ, bye bye.
Thank you ਜੀ, ਤੁਹਾਡਾ ਧੰਨਵਾਦ ਜੀ।
Bye bye, ਟਾਟਾ।
ਸਵੇਰੇ ਚੱਲ ਜਾਓ, ਬਹਿ ਜਾਓ।
ਨਹੀਂ, ਚੱਲੀ ਹੁਣ।
ਚਲੋ ਮਿਲਦੇ ਫਿਰ।
5 ਮਿੰਟ ਘਰ ਪਹੁੰਚ ਜਾਣਾ ਕਰਕੇ।
ਹਾਂ। ਤੇ ਇੱਧਰ ਆ ਵੀਰ ਹੋਣੀ ਡਏ ਰੱਖਣ ਬੰਨ੍ਹ ਕੇ ਲਿਫਾਫੇ। ਇਹ ਸਾਰੇ ਆਪਾਂ ਹੁਣੇ ਰੱਖ ਦੇਣੇ ਗੱਡੀ 'ਚ, ਸਵੇਰੇ ਆਪਾਂ ਪਹੁੰਚਾਂਗੇ ਲੈ ਕੇ ਦੁਕਾਨ ਤੇ।
ਮੈਂ ਸਕੂਲੇ ਜਾਣਾ।
ਅਨਹਦ ਜਾਊਗਾ ਸਕੂਲ, ਅਨਹਦ ਨੂੰ ਛੱਡੂੰਗਾ ਮੈਂ ਸਕੂਲ ਸਵੇਰੇ।
ਆਪ ਜਾਓਗੇ ਜਿਮ?
ਹਾਂ, ਵਾਕਿਆ ਮੌਸਮ ਠੰਡਾ ਹੋ ਗਿਆ ਬਾਹਰ।
ਮੈਨੂੰ ਵੀ ਬਿਠਾ ਲਓ।
ਫੋਨ ਫਿਰ ਚੱਲਦੇ ਜੂਗਾ ਤਾਂ ਗਰਮ ਹੁੰਦੇ।
ਮੈਨੂੰ ਵੀ ਬਿਠਾ ਲਓ ਤੁਸੀਂ।